ਜੀ, ਨਾਜੋ ਨੂੰ ਸਕੂਲ ਛੱਡਣ ਜਾ ਰਹੇ ਆਂ ਸਵੇਰੇ ਸਵੇਰੇ। ਨਾਜੋ, ਹਾਏ। नाजो, कहाँ जा रहे हो आप? ਨਹੀਂ ਬੋਲੇਗੀ ਜੀ। ਸਵੇਰੇ ਸਵੇਰੇ ਬੱਚਿਆਂ ਦਾ ਵੈਸੇ ਵੀ ਮੂਡ ਆਫ ਹੁੰਦਾ ਹੈ। ਆਂਦੇ ਹੋਏ ਥੋੜ੍ਹਾ ਐਕਟਿਵ ਹੁੰਦਾ ਹੈ, ਜਾਂਦੇ ਹੋਏ ਐਕਟਿਵ ਨਹੀਂ ਹੁੰਦਾ। ਨਵਾਂ ਦਿਨ ਤੇ ਨਵੀਂ ਸ਼ੁਰੂਆਤ। ਅੱਜ ਸਵੇਰੇ ਉੱਠੇ, ਤਿਆਰ ਹੋਏ, ਰੈਡੀ ਹੋਏ, ਪਹਿਲੇ ਛੱਡ ਕੇ ਆਏ ਨਾਜ ਨੂੰ ਸਕੂਲ, ਸਕੂਲ ਤੋਂ ਛੱਡ ਕੇ ਆਏ, ਫਿਰ ਬਸ ਬ੍ਰੇਕਫਾਸਟ ਵਗੈਰਾ ਕੀਤਾ, ਤਿਆਰ ਹੋਣ ਲੱਗ ਗਏ ਤੇ ਹੁਣ ਬੈਠੇ ਆਂ ਵਿਹਲੇ, ਦੇਖਦੇ ਆਂ ਅੱਗੇ। ਇਹ ਸਾਡਾ ਛੋਟਾ ਅੱਗੇ ਬੈਠਾ ਹੋਇਆ, ਆਰਾਮ ਗੱਲਾਂ ਕਰ ਰਿਹਾ। ਇਹਨਾਂ ਨੂੰ ਕੋਈ ਕੰਮ ਨਹੀਂ ਹੈ ਫੋਨ ਚਲਾਉਣ ਦੇ ਬਿਨਾਂ। ਦੇਖੋ, ਕੱਲਾ ਗੱਲਾਂ ਕਰ ਰਿਹਾ। ਫੇਰ ਨਿਕਲ ਗਏ, ਤਿਆਰ ਹੋ ਗਏ, ਫਿਰ ਲੰਚ ਕੀਤਾ ਤੇ ਲਾਡੀ ਭਾਈ ਜੀ ਦਾ ਫੋਨ ਆ ਗਿਆ ਕਿ ਜਰਾ ਆਓ ਬਾਹਰ, ਕੰਮ ਹੈ ਟਾਊਨ 'ਚ। ਤੇ ਹੁਣ ਉਹਨਾਂ ਕੋਲ ਚੱਲੇ ਆਂ ਟਾਊਨ, ਦੇਖਦੇ ਆਂ ਕੀ ਕੰਮ ਹੈ ਤੇ ਗੱਲਾਂ ਬਾਤਾਂ ਕਰਦੇ ਆਂ। ਅੱਜ ਵੈਸੇ ਵੀ ਫਰਾਈਡੇ ਹੈ, ਵੀਕਐਂਡ ਹੈ ਸ਼ਾਮ ਨੂੰ। ਚਲੋ, ਤੁਹਾਨੂੰ ਮਿਲਦੇ ਆਂ ਅੱਗੇ ਜਾ ਕੇ, ਦਿਖਾਉਂਦੇ ਆਂ ਲਾਡੀ ਭਾਜੀ ਕੀ ਕੰਮ ਹੈ ਜਿਹੜਾ ਇਹਨਾਂ ਨੇ ਐਮਰਜੈਂਸੀ ਮੈਨੂੰ ਫੋਨ ਕਰਕੇ ਬੁਲਾਇਆ। ਆ ਗਏ ਸੀ ਲਾਡੀ ਭਾਜੀ, ਮਿਲੇ ਲਾਡੀ ਭਾਜੀ ਨਾਲ, ਖੇਲੇ ਕੁੱਦੇ ਤੇ ਮੈਂ ਬਾਹਰ ਨੂੰ ਮਾੜਾ ਜਿਹਾ ਸਮਾਨ ਲੈਣ ਜਾਣ ਲੱਗਾ ਆਂ ਥੋੜ੍ਹਾ ਖਾਣ ਪੀਣ ਦਾ। ਆਓ ਚਲੀਏ, ਬਾਹਰ ਨੂੰ ਨਿਕਲਦੇ ਆਂ। ਆ ਲਓ ਜੀ, ਅਸੀਂ ਫੇਰ ਇੱਕ ਵਾਰੀ ਫੇਰ ਬਾਹਰ ਆ ਗਏ ਪੀਣ ਵਾਸਤੇ। ਲਓ ਭਾਜੀ ਚੱਕੋ, ਚੀਅਰਸ ਕਰੀਏ। ਚੀਅਰਸ। ਤੀਜੀ ਵਾਰੀ ਆਏ ਆਂ ਮੂਸਾਵਾਲਾ ਦੇ ਰੋਟੀ ਖਾਣ, ਰਾਤ ਨੂੰ ਡਿਨਰ। ਸਾਡੇ ਭਾਜੀ ਨੇ ਹੈ।
ਵੱਡੇ ਭਾਜੀ।
ਵੱਡੇ ਭਾਜੀ। ਤੇ ਲਾਡੀ ਭਾਜੀ।
ਲਾਡੀ 2, ਲਾਡੀ 1।
ਜਲੰਧਰ ਵਾਲੇ ਹੈਂ। ਚਲੋ, ਅੱਜ ਕਰਦੇ ਆਂ।
ਜਲੰਧਰ ਵਾਲੇ, ਸਿਮਲੀ ਵਾਲੇ।
ਸਾਡੇ ਭਾਜੀ, ਸੁਸ਼ੀਲ ਭਾਜੀ। ਗੁੱਡ ਮਾਰਨਿੰਗ ਜੀ। ਅੱਜ ਅਸੀਂ ਜਾ ਰਹੇ ਹਾਂ, ਸਾਡਾ ਥੋੜ੍ਹਾ ਜਿਹਾ ਕੰਮ ਰਹਿ ਗਿਆ ਸੀ ਸਾਡੇ ਇੱਥੇ ਹੀ, ਜਿਹੜਾ ਆਪਾਂ ਸੈਚਰਡੇ ਸੈਚਰਡੇ ਕਰਦੇ ਗਏ ਆ ਤੇ ਪਿੱਛੇ ਟਾਈਲਾਂ ਲਗਾਈਆਂ ਸੀ, ਉਹਦੇ ਅੱਗੇ ਥੋੜ੍ਹਾ ਕੰਮ ਕਰਨ ਵਾਲਾ ਹੈਗਾ ਆ, ਕਿਉਂਕਿ ਬਾਕੀ ਦਿਨ ਅਸੀਂ ਕੰਮ ਨਹੀਂ ਕਰਦੇ, ਕਿਉਂਕਿ ਸਿਰਫ ਸੈਚਰਡੇ ਨੂੰ ਕੰਮ ਕਰਦੇ ਹਾਂ ਉੱਥੇ, ਕਿਉਂਕਿ ਬਾਕੀ ਦਿਨ ਸਾਡਾ ਆਪਣਾ ਕੰਮ ਵੀ ਹੁੰਦਾ, workload ਹੁੰਦਾ। ਤੇ ਉੱਥੇ ਜਾ ਰਹੇ ਹਾਂ। ਕੱਲ੍ਹ ਰਾਤ ਨੂੰ ਅਸੀਂ ਸਿੱਧੂ ਦੇ ਗਏ ਸੀ ਰੋਟੀ ਖਾਣ ਵਾਸਤੇ, ਉੱਥੇ ਅਸੀਂ ਵੀਡੀਓ ਨੂੰ ਐਂਡ ਨਹੀਂ ਕੀਤਾ, ਆ ਕੇ ਸੋ ਗਏ। ਰਾਤੀ ਲੇਟ ਹੋ ਗਏ ਸੀ, 11-12 ਵੱਜ ਗਏ ਸੀਗੇ। ਤੇ ਹੁਣ ਉੱਠੇ ਹਾਂ, ਬ੍ਰੇਕਫਾਸਟ ਕੀਤਾ ਤੇ ਹੁਣ ਜਾ ਰਹੇ ਹਾਂ ਅੱਗੇ ਕੰਮ ਕਰਨ ਵਾਸਤੇ। ਤੁਹਾਨੂੰ ਦਿਖਾਉਂਦੇ ਹਾਂ ਕਿ ਇੱਥੇ ਮੁੰਡੇ ਕਿਸ ਤਰ੍ਹਾਂ ਕੰਮ ਕਰਦੇ ਆ ਔਰ ਅੱਗੇ ਕੀ ਕੰਮ ਕਰਨਾ ਹੈ ਅਸੀਂ। ਠੀਕ ਹੈ ਜੀ। ਇਹ ਦੇਖੋ, ਪਿਛਲਾ ਪਾਸਾ ਤਿਆਰ ਹੋ ਰਿਹਾ ਹੁਣ। ਪਹਿਲੇ ਬੈਕ ਸਾਈਡ ਤੇ ਟਾਈਲਾਂ ਲਗਾਈਆਂ ਸੀ ਉਹ ਸਾਹਮਣੇ, ਹੁਣ ਇਸ ਸਾਈਡ ਤੇ ਟਾਈਲਾਂ ਲਗਾ ਰਹੇ ਆ। ਇਹ ਪੂਰਾ ਸੈਂਡ ਪਾ ਕੇ, ਸੈਂਡ ਪਾ ਦਿੱਤੀ ਗਈ ਹੈ ਤੇ ਹੁਣ ਉਹਨੂੰ ਲੈਵਲ ਬਣਾ ਰਹੇ ਆ। ਤੇ ਪਹਿਲੇ ਇਹਦੇ ਥੱਲੇ ਇਹ ਪੋਲੀਥੀਨ ਵਿਛਾਈ ਹੈ, ਉਹਦੇ ਬਾਅਦ 'ਚ ਉੱਪਰ ਸੈਂਡ ਪਾਈ ਹੈ, ਥੱਲੇ ਲੈਵਲ ਬਣਾਇਆ, ਫਿਰ ਪੋਲੀਥੀਨ, ਫਿਰ ਸੈਂਡ ਪਾ ਕੇ ਹੁਣ ਲੈਵਲ ਬਣਾਇਆ ਜਾਏਗਾ। ਇਹ ਪ੍ਰਿਤਪਾਲ ਸਿੰਘ ਕੰਮ ਕਰ ਰਿਹਾ। ਆਹ ਸੁੱਖੀ ਭਰਾ ਆਇਆ ਨਹੀਂ ਹੈ, ਛੁੱਟੀ ਤੇ ਹੈ। ਕੋਈ ਲੈਵਲ ਬਣਾਇਆ ਜਾ ਰਿਹਾ ਹੈ।
ایدھروں ਭਾਰ ਪਾ ਕੇ رکھیو ਜੀ ਮਾੜਾ ਜਿਹਾ।
ਲੈਵਲ ਬਣਾਉਣਾ ਥੋੜ੍ਹਾ ਔਖਾ ਹੈ।
ਸਹੀ ਹੈ ਜੀ।
ਇਹ ਪ੍ਰੋਪਰ ਲੈਵਲ ਕੱਢਿਆ ਜਾ ਰਿਹਾ।
ਇੱਧਰ ਬਾਹਰ ਕੱਢੀ ਜਾਵਾਂ ਇੱਧਰ ਨੂੰ?
ਹਾਂ, ਕੱਢ ਦੋ ਇੱਧਰ ਨੂੰ।
ਹਨਾ?
ਵਧਾ ਦੋ ਇੱਧਰ ਨੂੰ।
ਕੰਮ ਤੇ ਮਿਹਨਤ ਦਾ ਹੀ ਹੈ ਜੀ। ਇਹ ਬਾਲਟੀ ਦੇ ਅੰਦਰ ਸੈਂਡ ਲੈ ਕੇ ਅੰਦਰ ਆਏ ਸੀ।
ਸਾਈਡ ਤੇ ਦੇਣ।
ਟਾਇਲਾਂ ਲਗਾਉਣ ਦਾ ਕੰਮ ਸ਼ੁਰੂ ਹੋ ਗਿਆ ਜੀ ਉੱਪਰ ਦੇ। ਇੱਥੇ ਸੈਂਗ ਇੱਦਾਂ ਆਉਂਦੀ ਹੈ, ਬੋਰੀਆਂ ਦੇ ਅੰਦਰ ਭਰ ਕੇ ਆਉਂਦੀ ਹੈ, ਫਿਰ ਉਹਨੂੰ ਕੱਲੀ ਕੱਲੀ ਬਾਲਟੀ 'ਚ ਪਾ ਕੇ ਅੰਦਰ ਲੈ ਕੇ ਜਾਣਾ ਪੈਂਦਾ ਆ। ਸਾਡੇ ਵਾਂਗ ਨਹੀਂ ਕਿ ਟਰੱਕ ਆਇਆ ਔਰ ਬਾਲਟੀ ਅੰਦਰ ਪਾ ਕੇ ਸੈਂਗ ਅੰਦਰ ਲੈ ਕੇ ਜਾਣੀ ਪੈਂਦੀ ਹੈ ਜੀ। ਇੱਥੇ ਮਿਸਤਰੀ ਵਾਲਾ ਕੰਮ ਵੀ ਆਪ ਕਰਨਾ ਪੈਂਦਾ ਹੈ ਤੇ ਹੈਲਪਰ ਵਾਲਾ ਕੰਮ ਵੀ ਆਪ ਹੀ ਕਰਨਾ ਪੈਂਦਾ ਹੈ। ਸਾਰੇ ਕੰਮ ਆਪ ਕਰਨੇ ਹੁੰਦੇ ਆ ਜੀ ਇੱਥੇ।
ਇਹ ਦੇਖੋ ਜੀ, ਅੰਦਰ ਲੈ ਕੇ ਜਾ ਰਹੇ ਭਾਜੀ। ਲੈਵਲ ਬਣਾ ਰਹੇ ਆ ਅਗਲਾ ਨੈਕਸਟ।
ਚੱਲ ਠੀਕ ਆ, ਤਾਂ ਲੋ ਹੀ ਜ਼ਿਆਦੀ ਹੈ। ਅੱਛਾ। ਚੱਲ ਠੀਕ ਹੈ, ਹਲੇ ਹੈਗੀ ਆ ਨਾ ਮਤਲਬ। ਅੱਛਾ, ਹਾਲੇ ਤੇ ਮੈਨੂੰ ਹਾਲੇ ਤੇ ਆ ਕਿੰਨਾ ਸਾਲਾਂ ਦੀ ਸੋਚਿਆ ਤਿੰਨਾਂ ਕਿ 2 ਸਾਲਾਂ ਦੀ? ਅੱਛਾ। ਚੱਲ ਚਲਾਈਏ ਫਿਰ ਹਲੇ ਕਾਰਡ ਉਹਦੇ ਵਿੱਚ ਹੀ ਪਿਆ ਗੱਡੀ ਦੇ। ਚੱਲ ਠੀਕ ਆ, ਉਹ ਬਾਤ ਕਰਦਾ। ਹਾਂ, ਚੱਲ ਅੱਜ ਸ਼ਾਮਾਂ ਨੂੰ ਰੱਖ ਆਉਣੀ ਆ ਤੇ ਤੇਰੇ ਨਾਲ ਖੜੇਗਾ। ਨਹੀਂ ਨਹੀਂ, ਯਾਰ ਮੰਡੀ ਚਾਂਦ ਛੱਡ ਗਿਆ ਇੱਥੋਂ।
ٹھیک۔ اوہ آپے کر لئی، گھر نمبر ہیگا نا گھردیاں دا۔ بس ٹھیک اے۔ اوکے، میں کردا تینوں ویہلا۔
دیکھو۔
آہ پھڑ لئی۔
ایہہ توں لمبا نہیں ٹوٹا اپنے کول؟
دوآ دیکھ کے آیا۔
اک بینچ وی پیا۔
آہو، اوہی کرن تاں دیکھ۔
ایہہ توں لمبا نہیں ٹوٹا اپنے کول؟
دوآ دیکھ کے آؤنا۔
اک بینچ وی پیا۔
آہو، اوہی کرن تاں دیکھ۔
لال لیاندی۔
گرے جی۔
لال لیاندی۔ لال لیاندی۔
گرے جی۔
لال لیاندی۔
یلو لے لو۔
ٹائلاں دے ਸੈੱਟ لگدے پئے نیں اگے ਵਨ ਬਾਏ ਵਨ।
ہیگیاں ساریاں ایتھے پٹیاں، کوئی ہور آ، کوئی ہور آ۔
ایہہ دساں کداں سیگیاں؟ ہیگیاں ایہی سی، مینوں لگدا جیہڑی گرے آ، شاید موٹی یا اوہدی دوئی چ فرق وا۔ آہو۔
ایہہ ہیگے 30 mm دی جی۔
تھوڑا بہتا ای فرق اک دو دا۔
اوہ جداں دوجیاں دیکھدے سی وچ دوئے کول 32 mm دی، ایداں اینا کو ہونا۔ چک دواں ٹیوب آہ؟
ہاں جی، ہاں جی۔ چک دیو گاہاں سینڈ، اوہ ماڑا جیہا چک کے سینڈ کھلار لو۔
ਮੈਂ ਲਿਆਉਣਾ ਇੱਥੇ ਲਿਖਣਾ।
ਹੋ ਗਿਆ ਜੀ, ਕੁਝ ਖਾਣ ਲੈਣ ਜਾਣ ਲੱਗੇ ਆ। ਸਾਡੇ ਨਾਲ ਇੱਕ ਭਾਈ ਸਾਹਿਬ ਜਾ ਰਹੇ ਨੇ, ਨਾਲੇ ਉਹਨਾਂ ਨੂੰ ਪੁੱਛਾਂਗੇ ਕਿੰਨੇ ਟਾਈਮ ਤੋਂ ਕੰਮ ਕਰ ਰਹੇ। ਔਰ ਜੀ ਅੱਜ ਅਸੀਂ ਕੰਮ ਤੋਂ ਬਾਅਦ ਨਿਕਲੇ ਹਾਂ ਬਸ ਲੰਚ ਲੈਣ ਵਾਸਤੇ, ਤੇ ਸਾਡੇ ਨਾਲ ਭਾਜੀ ਬੈਠੇ ਨੇ। ਆਓ ਭਾਜੀ ਨੂੰ ਪੁੱਛਦੇ ਹਾਂ ਭਾਜੀ ਇੱਥੇ ਕਦੋਂ ਆਏ ਤੇ ਕਿੱਦਾਂ ਆਏ ਸੀ। ਇਹ ਸਾਡੇ ਭਾਜੀ। ਭਾਜੀ, ਪਹਿਲਾਂ ਆਪਣਾ ਨਾਮ ਦੱਸੋ।
ਮੇਰਾ ਨਾਂ ਜੀ ਹੈਗਾ ਅਰਸ਼ਦੀਪ ਸਿੰਘ।
ਅੱਛਾ ਜੀ, ਤੁਸੀਂ?
ਹੋਰ ਕਿੱਦਾਂ ਵਲੋਗ ਵਾਲੋ, ਕਿੱਦਾਂ, ਠੀਕ ਠਾਕ ਜੇ?
ਹਾਂਜੀ, ਤੁਸੀਂ ਭਾਜੀ ਇੱਥੇ ਕਦੋਂ ਆਏ ਸੀ?
ਤੇ ਮੈਨੂੰ ਭਾਜੀ ਆਇਆਂ ਨੂੰ ਇੱਥੇ ਕਮ ਸੇ ਕਮ 3 ਸਾਲ ਹੋ ਗਏ ਆ।
ਅੱਛਾ, ਕਿੱਦਾਂ ਆਏ ਸੀ ਮਤਲਬ?
ਮੈਂ ਭਾਜੀ ਸਪਾਂਸਰ ਤੇ ਆਇਆ ਸੀ 5 ਸਾਲ ਦੀ ਤੇ ਵਾਈਫ ਨਾਲ।
ਅੱਛਾ ਅੱਛਾ, ਤੇ ਜਿਹੜਾ ਆਪਣਾ ਕੰਮ ਕਰਦੇ ਹਾਂ ਆਪਾਂ, ਤੁਹਾਨੂੰ ਇਹ ਕੰਮ ਕਰਦੇ ਕਿੰਨਾ ਸਮੇਂ ਹੋ ਗਿਆ ਇੱਥੇ?
ਹਾਂਜੀ। ਮੈਨੂੰ ਭਾਜੀ ਇਹ ਕੰਮ ਕਰਦੇ 3 ਸਾਲ ਹੋ ਗਏ ਪੂਰੇ ਕੰਮ ਕਰਦੇ ਆ। ਪਹਿਲਾਂ ਮੈਂ ਆਉਂਦੇ ਆਉਂਦੇ ਵੇਅਰ ਹਾਊਸ ਕੀਤਾ ਟੈਸਕੋ ਦੇ।
ਠੀਕ ਹੈ ਜੀ।
ਇੱਥੇ ਹੁਣ ਮੈਨੂੰ 3 ਸਾਲ ਹੋ ਗਏ ਆ ਕੰਸਟਰਕਸ਼ਨ ਦਾ ਕੰਮ ਕਰਦਿਆਂ ਨੂੰ।
ਤੇ ਕਿੱਦਾਂ ਦਾ ਕੰਮ ਹੈ ਜੀ ਇਹ?
ਕੰਮ ਵਧੀਆ, ਠੀਕ ਆ, ਓਕੇ ਰਿਪੋਰਟ ਪੂਰੀ।
ਹੂੰ ਹੂੰ ਤੇ ਗਾਫੇ ਵਗੈਰਾ ਹੁੰਦੇ ਆ, ਮਾਲਕ ਪੇਮੈਂਟ ਦੇ ਦਿੰਦੇ ਟਾਈਮ ਨਾਲ?
ਸਹੀ ਆ, ਸਹੀ ਦਈ ਦੁਈ ਜਾਂਦੇ ਆ ਬਸ। ਜੇ ਆਪਾਂ ਨਹੀਂ ਖਰਾਬ ਕਰੀਦਾ ਤਾਂ ਫਿਰ ਗਾਫੇ ਵੀ ਨਹੀਂ ਖਰਾਬ ਕਰਦੇ, ਜੇ ਆਪਾਂ ਖਰਾਬ ਕਰਦੇ ਫਿਰ ਗਾਫੇ ਵੀ ਖਰਾਬ ਕਰਦੇ ਆ।
ਅੱਛਾ ਅੱਛਾ,
ਮੈਂ ਤੇ ਸਾਰਿਆਂ ਨੂੰ ਇਹੋ ਕਹਿਣਾ ਚਾਹੁੰਦਾ ਵੀ ਸਾਰੇ ਆਓ, ਆਪਣੀਆਂ ਕਮਾਈਆਂ ਕਰੋ ਤੇ ਆਪਣਾ ਵਧੀਆ ਫਿਊਚਰ ਸੈੱਟ ਕਰੋ ਇੱਥੇ ਆ ਕੇ।
ਹੂੰ ਹੂੰ
ਵਧੀਆ ਵਾ, ਕੰਟਰੀ ਬਹੁਤ ਸੋਹਣੀ ਆ, ਕਮਾਈ ਨੂੰ ਵਧੀਆ ਵਾ।
ਅੱਛਾ ਅੱਛਾ ਅੱਛਾ, ਚਲੋ ਗੁੱਡ ਹੈ ਭਾਜੀ।
ਹਾਂਜੀ।
ਤੁਹਾਡਾ ਮਤਲਬ ਕੁੱਲ ਮਿਲਾ ਕੇ ਐਕਸਪੀਰੀਅੰਸ ਅੱਛਾ ਰਿਹਾ ਇੱਥੇ ਨਾ?
ਮੇਰਾ ਐਕਸਪੀਰੀਅੰਸ ਬਹੁਤ ਵਧੀਆ ਰਿਹਾ ਭਾਜੀ।
ਅੱਛਾ ਅੱਛਾ, ਚਲੋ। ਅੱਛਾ, ਆਪਾਂ ਆਪਣੇ ਤੋਂ।
ਆਪਾਂ ਬਹੁਤ ਸੋਹਣੇ ਪੈਸੇ ਕਮਾਉਂਦੇ, ਸੋਹਣਾ ਕੰਮ ਕਰਨੇ ਆ, ਵਧੀਆ ਕਰਨੇ ਸਾਰਾ ਕੁਝ।
ਹਾਂਜੀ ਹਾਂਜੀ, ਤੇ ਆਪਣਾ ਪਿੱਛੋਂ ਪਿੰਡ ਕਿਹੜਾ ਜੀ?
ਹਾਂਜੀ। ਆਪਣਾ ਭਾਜੀ ਤਰਨਤਾਰਨ ਏਰੀਆ, ਪਿੰਡ ਆਪਣਾ ਗੈਰੀ ਆ।
ਗੈਰੀ ਆ, ਵੈਰੀ ਗੁੱਡ।
ਹਾਂਜੀ।
ਚਲੋ ਬਹੁਤ ਅੱਛਾ ਮਿਲਿਆ ਤੁਹਾਨੂੰ, ਤੁਹਾਡੇ ਨਾਲ ਮਿਲ ਕੇ ਬੜਾ ਅੱਛਾ ਲੱਗਾ ਮੈਨੂੰ, ਤੁਹਾਡੀਆਂ ਗੱਲਾਂ ਬਾਤਾਂ ਜਾਣ ਕੇ।
ਹਾਂਜੀ ਭਾਜੀ। ਹਾਂਜੀ
ਬਾਕੀ ਕਿਸੇ ਦਿਨ ਟਾਈਮ ਹੋਏਗਾ ਤਾਂ ਭਾਜੀ ਨਾਲ ਬੈਠਾਂਗੇ, ਬ੍ਰੌਡਕਾਸਟ ਕਰਾਂਗੇ।
ਜ਼ਰੂਰ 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 ਭਾਜੀ, ਜ਼ਰੂਰ ਬੈਠਾਂਗੇ, ਗੱਲਾਂ ਬਾਤਾਂ ਕਰਾਂਗੇ ਤੇ ਫਿਰ ਨਾਲੇ ਗਲਾਸੀ ਗਲੂਸੀ ਲਾਵਾਂਗੇ।
ਹੂੰ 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 ਚਲੋ ਠੀਕ ਹੈ ਜੀ, thank you ਤੁਹਾਡਾ ਬਹੁਤ ਬਹੁਤ ਭਾਜੀ ਆਪਣਾ ਸਮਾਂ ਦੇਣ ਵਾਸਤੇ।
ਹਾਂ, ਓਕੇ ਓਕੇ ਭਾਜੀ, ਓਕੇ ਭਾਜੀ, ਓਕੇ।
ਟਾਈਲਾਂ ਲੱਗ ਗਈਆਂ, ਕੰਪਲੀਟ ਹੋ ਗਈਆਂ ਇੱਕ ਸਾਈਡ ਤੇ ਟਾਈਲਾਂ ਦੀਆਂ। ਬਸ ਇਹ ਵਾਲੀ ਸਾਈਡ ਰਹਿ ਗਈ ਹੈ, ਇਹ ਕਰਕੇ ਫਿਰ ਆਪਾਂ ਫ੍ਰੀ ਹਾਂ, ਫਿਰ ਨੈਕਸਟ ਸੈਟਰਡੇ ਦੇਖਾਂਗੇ ਜੀ। ਫਾਈਨਲ ਚੱਲਦਾ ਪਿਆ, ਟਾਈਲਾਂ ਦੇ ਉੱਪਰ ਸੀਮੈਂਟ ਛੱਡਦਾ ਗਿਆ, ਹੁਣ ਇਹ ਆਪਣੇ ਆਪ ਸੁੱਕ ਜਾਏਗਾ ਤੇ ਫਾਈਨਲ ਹੋ ਜਾਏਗਾ।
ਉਹ ਨਹੀਂ ਨਹੀਂ, ਮੈਂ ਤਾਂ ਵੀ ਨਹੀਂ।
ایہدے بعد چوں پانی مار کے ایہنوں واش کردا جائے گا۔ 5-10 ਮਿੰਟ ਦੇ ਬਾਅਦ ਚੋਂ ایہہ اپنا ਵਰਕ ਕਰਨਾ ਸ਼ੁਰੂ ਕਰ دیندا ਸੀਮਿੰਟ۔
جو مرضی کر لو، اوہدی سپیڈ تھوڑا گھٹ۔
اوہ دیکھو، اودھر تیار ہو گیا ਸੀਮਿੰਟ۔
رولا سپیڈ دا آ۔ آہ ٹپر ایہنے بن گئے۔
سارے صاف وی کرنے پیندے اپنے آپ، جنے وی تسیں ਯੂਜ਼ کیتے نیں۔ ہن ایہدے اپر 20 ਮਿੰਟ ਦੇ بعد چوں ਵਾਸ਼ ਕੀਤਾ ਜਾਏਗਾ ਔਰ ਸੀਮਿੰਟ ਆਟੋਮੈਟਿਕ ਸਾਰਾ ਹਟ ਜਾਏਗਾ। ایہہ ਯੂਕੇ ਦੇ ਮੁੰਡਿਆਂ ਦੀ محنت۔ ہن چلے آں گھر، شام ਦੇ ਵੱਜ ਗਏ 5, ਸੈਚਰਡੇ ਹੈ, ਅਸੀਂ ਵੀ ਘਰ ਜਾ ਕੇ ਕਰੀਏ ਇੰਜੋਇਮੈਂਟ ਥੋੜ੍ਹੀ ਜਿਹੀ। ਤੇ ਪ੍ਰਿਤਪਾਲ ਆ ਰਿਹਾ, ਬਸ ਕੱਪੜੇ ਚੇਂਜ ਕਰ ਰਿਹਾ ਤੇ ਥੋੜ੍ਹਾ ਵਾਸ਼ ਦਾ ਕੰਮ ਰਹਿ ਗਿਆ ਸੀ, اوہ ਮੁੰਡਾ ਵਾਸ਼ ਕਰੇਗਾ, بعد ਚੋਂ اپنا ਵਾਸ਼ ਕਰਕੇ ਫਿਨਿਸ਼ ਕਰ ਦੇਗਾ। ਤੇ ਜਾ ਕੇ ਦੇਖੀਏ ਸੈਚਰਡੇ ਨਾਈਟ ਨੂੰ ਕੀ ਕਰਨਾ, ਕੀ ਨਹੀਂ ਕਰਨਾ। ਟਾਈਮ ਕਾਫੀ ਹੋ ਗਿਆ ਹੈ ਨਾ। ਤੇ ਉਹਦੇ ਬਾਅਦ 'ਚ ਅਗਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗਦੀ ਹੈ ਤੇ ਲਾਈਕ ਕਰਨਾ, ਸਬਸਕ੍ਰਾਈਬ ਕਰਨਾ। ਤੁਹਾਡਾ ਬਹੁਤ ਸ਼ੁਕਰੀਆ ਹੋਏਗਾ ਜੀ। Thank you sir, thank you.